ਬਟਾਲਾ ਸ਼ਹਿਰ ਦੇ ਵਿੱਚ ਦੁਸ਼ਹਿਰਾ ਪੂਰੇ ਉਤਸ਼ਾਹ ਤੇ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਹਿਰ ਵਾਸੀ ਅਤੇ ਆਸ-ਪਾਸ ਦੇ ਲੋਕਾਂ ਨੇ ਹੁੰਮ-ਹੁਮਾ ਕੇ ਸ਼ਿਰਕਤ ਕੀਤੀ। ਸਥਾਨਕ ਪੋਲੀਟੈਕਨੀਕਲ ਕਾਲਜ ਦੇ ਰਾਜੀਵ ਗਾਂਧੀ ਸਟੇਡੀਅਮ ਬਟਾਲਾ ਵਿਖੇ ਮਹਾਵੀਰ ਦੁਸ਼ਹਿਰਾ ਕਮੇਟੀ ਦੇ ਵੱਲੋਂ ਕਰਵਾਏ ਦੁਸ਼ਹਿਰਾ ਸਮਾਗਮ ਵਿੱਚ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਹਲਕਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਉਹਨਾਂ ਦੀ ਧਰਮ ਪਤਨੀ ਰਾਜਵੀਰ ਕੌਰ ਕਲਸੀ ਵਿਸ਼ੇਸ਼ ਤੌਰ ਤੇ ਉਹਨਾਂ ਵੱਲੋਂ ਸ਼ਿਰਕਤ ਕੀਤੀ ਗਈ। ਉੱਥੇ ਇਸ ਮੌਕੇ ਤੇ ਸ਼ੈਰੀ ਕਲਸੀ ਦੇ ਭਰਾ ਅੰਮ੍ਰਿਤ ਕਲਸੀ, ਐਸਐਸਪੀ ਸੁਹੇਲ ਕਾਸਿਮ ਮੀਰ, ਚੇਅਰਮੈਨ ਯਸ਼ਪਾਲ ਚੌਹਾਨ ਆਦਿ ਇਸ ਮੌਕੇ ਤੇ ਉਪਸਥਿਤ ਸਨ। ਇਸ ਮੌਕੇ ਤੇ ਸੰਬੋਧਨ ਕਰਦਿਆਂ ਵਿਧਾਇਕ ਸ਼ੈਰੀ ਕਲਸੀ ਨੇ ਕਿਹਾ ਕਿ ਦੁਸ਼ਹਿਰਾ ਦਾ ਤਿਉਹਾਰ ਬੁਰਾਈ ਤੇ ਨੇਕੀ ਦੀ ਜੀਤ ਦਾ ਪ੍ਰਤੀਕ ਹੈ। ਉਹਨਾਂ ਨੇ ਕਿਹਾ, ਭਗਵਾਨ ਸ਼੍ਰੀ ਰਾਮ ਵੱਲੋਂ ਲੰਕਾ ਤੇ ਜਿੱਤ ਦੇ ਸੰਦਰਭ ਦੇ ਵਿੱਚ ਮਨਾਇਆ ਜਾਂਦਾ ਹੈ। ਦੁਸ਼ਹਿਰਾ ਸਾਨੂੰ ਚੰਗਿਆਈ ਅਤੇ ਉੱਚ ਕਦਰਾਂ ਕੀਮਤਾਂ ਤੇ ਚੱਲਣ ਦੀ ਸੇਧ ਵੀ ਦਿੰਦਾ ਹੈ। ਇਹ ਤਿਉਹਾਰ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਲੋਕਾਂ ਨੂੰ ਭਾਈਚਾਰਕ ਸਾਂਝ, ਏਕਤਾ ਅਤੇ ਆਪਸੀ ਪਿਆਰ ਦੀਆਂ ਤੰਦਾਂ ਨੂੰ ਮਜ਼ਬੂਤ ਕਰਨ ਦਾ ਸੁਨੇਹਾ ਦਿੰਦਾ ਹੈ।
ਬਟਾਲਾ ਵਾਸੀ ਜਿਹੜੇ ਨੇ, ਇਹ ਮੇਰਾ ਪਰਿਵਾਰ ਹੈ ਔਰ ਮੈਨੂੰ ਮੈਂ ਜਿਹੜੀ ਵੀ ਗੱਲ ਕਹਿਣੀ ਚਾਹੁੰਦਾ ਹੁੰਦਾ, ਕਿਉਂਕਿ ਹਜ਼ਾਰਾਂ ਦੀ ਤਾਦਾਦ 'ਚ ਮੇਰਾ ਪਰਿਵਾਰ ਹੈ, ਔਰ ਜਦੋਂ ਮੈਂ ਮੈਸੇਜ ਦਿੰਦਾ, ਉਸ ਮੈਸੇਜ ਨੂੰ ਫੋਲੋ ਕਰਦੇ ਨੇ ਔਰ ਮੇਰੇ ਤੇ ਵਿਸ਼ਵਾਸ ਕਰਦੇ ਨੇ। ਸੋ ਮੈਂ ਦਿਲ ਦੀ ਗਹਿਰਾਈ ਤੋਂ ਆਪਣੇ ਬਟਾਲਾ ਵਾਸੀਆਂ ਦੇ ਜਿਹੜੇ ਜਿਹੜੇ ਮੇਰੀਆਂ ਮਾਵਾਂ ਭੈਣਾਂ, ਜਿਹੜੇ ਜਿਹੜੇ ਬੱਚੇ, ਜਿਹੜੇ ਜਿਹੜੇ ਬਜ਼ੁਰਗ ਹੈ, ਇੱਥੇ ਚੱਲ ਕੇ ਆਏ ਨੇ, ਇੱਕ ਇੱਕ ਕਦਮ ਜਿਹੜਾ ਉਹਨਾਂ ਨੇ ਇਹ ਜਿਹੜਾ ਸਫ਼ਰ ਤੈਅ ਕੀਤਾ, ਸ਼ੈਰੀ ਕਲਸੀ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦਾ ਔਰ ਸਿਰ ਚੁੱਕ ਕੇ ਉਹਨਾਂ ਨੂੰ ਨਤਮਸਤਕ ਕਹਿੰਦਾ। ਸੋ ਕਹਿਣ ਦਾ ਭਾਵ ਇਹੋ ਜਿਹੜਾ ਇਹਨਾਂ ਦਾ ਪਿਆਰ ਹੈ, ਉਹ ਸਾਡੇ 'ਚ ਜਾਨ ਭਰਦਾ। ਮੇਰੀ ਟੀਮ ਹੈ ਸਾਰੀ ਖੜੀ ਹੈ ਔਰ ਮੈਨੂੰ ਖੁਸ਼ੀ ਹੈ ਇਹ ਅੱਗੇ ਨਾਲੋਂ ਆ ਹੁਣ ਹੀ ਬੈਠੇ। ਅੱਜ ਜੇ ਦੁਸ਼ਹਿਰੇ ਦਾ ਇਹ ਕੰਮ ਜਿਹੜਾ ਹੋਇਆ, ਤੁਹਾਡੇ ਸਾਹਮਣੇ ਹੀ ਆ। ਸਭ ਤੋਂ ਪਹਿਲਾਂ ਆਤਿਸ਼ਬਾਜ਼ੀ ਚੱਲੀ, ਆਤਿਸ਼ਬਾਜ਼ੀ ਤੋਂ ਬਾਅਦ ਜਿਹੜਾ ਇਹ ਰਾਵਣ ਨੂੰ ਦਹਿਨ ਕੀਤਾ ਗਿਆ। ਸੋ ਮੈਂ ਬਟਾਲਾ ਵਾਸੀਆਂ ਦਾ ਔਰ ਆਪਣੀ ਸਾਰੀ ਟੀਮ ਦਾ ਕੀਤੀ ਹੋਈ ਮਿਹਨਤ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ।
ਦੇਖੋ ਜੀ, ਸਭ ਤੋਂ ਪਹਿਲੇ ਜੈ ਸ਼੍ਰੀ ਰਾਮ। ਮੈਂ ਸਾਰੇ ਬਟਾਲਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਹੜਾ ਹੁੰਮ ਹੁਮਾ ਕੇ ਇੱਕ ਇਕੱਠ ਹੋ ਕੇ ਇਸ ਦੁਸ਼ਹਿਰੇ 'ਚ ਪਹੁੰਚੇ, ਇਸ ਦੁਸ਼ਹਿਰੇ ਦੀ ਰੌਣਕ ਦੀ ਸ਼ੋਭਾ ਨੂੰ ਵਧਾਇਆ। ਦੇਖੋ, ਇਹ ਕੋਈ ਮੇਰੀ ਮਿਹਨਤ ਨਹੀਂ, ਇਹ ਪ੍ਰਭੂ ਰਾਮ ਦੀ ਕਿਰਪਾ ਹੈ। ਇਹ ਇੱਕ ਧਾਰਮਿਕ ਕੰਮ ਹੈ ਤੇ ਸਾਡਾ ਫਰਜ਼ ਬਣਦਾ ਸਭ ਦਾ। ਅਸੀਂ ਤੇ ਸਭ ਨੂੰ ਬਟਾਲੇ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਇਕੱਠੇ ਹੋ ਕੇ ਅਗਲੀ ਵਾਰ ਦੁਸ਼ਹਿਰਾ ਸਾਰੇ ਇਕੱਠੇ ਮਿਲ ਕੇ ਇੱਕ ਮਿਹਨਤ ਕਰੀਏ, ਇਸ ਤੋਂ ਵੱਧ ਤੇ ਇਸ ਤੋਂ ਉੱਪਰ ਦੁਸ਼ਹਿਰੇ ਨੂੰ ਲੈ ਕੇ ਜਾਈਏ। ਹੁਣ ਇੱਕ ਮੈਂ ਇੱਥੇ ਕਹਿਣਾ ਚਾਹੁੰਦਾ, ਅਗਲੀ ਵਾਰੀ ਅਸੀਂ ਰਾਵਣ ਦੋ ਸੌ ਫੁੱਟ ਦੇ ਕਰੀਬ ਬਣਾਵਾਂਗੇ।
ਸੋ ਗਰਾਊਂਡ ਵੀ ਵੱਡੀ ਚਾਹੀਦੀ ਫਿਰ।
ਗਰਾਊਂਡ ਵੀ ਵੱਡੀ ਹੋ ਜਾਏਗੀ ਜੀ।
ਇਹ ਉਹਦਾ ਅਹ, ਉਹ ਅੱਗੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ, ਸਾਡੀ ਇਹੋ ਪਲੈਨਿੰਗ ਚੱਲ ਰਹੀ ਹੈ, ਪਰ ਇਹ ਇਹਨੇ ਪਹਿਲਾਂ ਹੀ ਦੱਸਤਾ ਮੈਨੂੰ ਤੇ ਇਹ ਵੀ ਲਾਗੇ 'ਚ ਜਾ ਕੇ ਦੱਸਾਂਗੇ। ਸੋ ਕਹਿਣ ਦਾ ਭਾਵ ਆਪਾਂ ਪੂਰੇ ਪੁਖਤਾ ਪ੍ਰਬੰਧ ਕਰਕੇ, ਜਿਸ ਤਰ੍ਹਾਂ ਅੱਜ ਵੀ ਅਹ, ਦਿੱਕਤ ਤੇ ਜ਼ਰੂਰ ਹੋਈ, ਕਿਉਂਕਿ ਜੋ ਜੋ ਕਾਰਜ ਕਰਦੇ ਆ, ਕੰਮ ਕਰਦੇ ਆ, ਤਿਉਂ ਤਿਉਂ ਜਿਹੜੀ ਕੋਈ ਕਮੀ ਹੁੰਦੀ ਆ ਉਹ ਸਾਹਮਣੇ ਨਜ਼ਰ ਆਉਂਦੀ ਹੈ। ਸੋ ਸਾਨੂੰ ਇਹ ਹੈ, ਸਾਡੀ ਕੋਸ਼ਿਸ਼ ਇਹ ਹੈ ਵੀ ਮੈਂ ਅ, ਅਗਲੀ ਵਾਰੀ ਆਪਾਂ ਸਾਰੇ ਜਿਹੜਾ ਸਾਡੀ ਸਾਰੀ ਟੀਮ ਆ, ਆਸ਼ੂ ਹੋਣੀ, ਮਾਨਿਕ ਹੋਣੀ, ਬਬਲੂ ਹੋਣੀ, ਵਰੁਣ ਜੀ, ਜੋਬਨ ਹੋਣੀ, ਹੈਪੀ ਹੋਣੀ, ਵਰੁਣ ਹੋਣੀ, ਸਾਰੀ ਤਕਰੀਬਨ ਜਿੰਨਾ ਵੀ ਸਾਰਾ ਸਾਡਾ ਪਰਿਵਾਰ ਹੈ, ਜਿਹੜੇ ਸਟੇਜਾਂ ਤੇ ਵੀ ਬੈਠੇ ਨੇ, ਜਿਹੜੇ ਪ੍ਰਬੰਧਕ ਨੇ, ਅਸਲ ਜਿਹੜੇ ਪ੍ਰਬੰਧਕ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਆ, ਉਹ ਉਹਨਾਂ ਦੀ ਮਿਹਨਤ ਸਦਕਾ ਸਾਰਾ ਅੱਜ ਵੀ ਜਿਹੜਾ ਕਾਰਜ ਸਾਰਿਆਂ ਦਾ ਸਫਲਾ ਹੋਇਆ। ਅਗਲੀ ਵਾਰੀ ਪਰਮਾਤਮਾ ਕਿਰਪਾ ਕਰੇ, ਬਲ ਬਖਸ਼ੇ। ਇਹ ਅ, ਇਸੇ ਤਰ੍ਹਾਂ ਹੀ ਮੈਂ ਤੇ ਇਹੋ ਗੱਲ ਕਹਿਣਾ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਵੀ ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਤਾਂ ਜੋ ਕਿ ਆਪਣੇ ਬਟਾਲੇ ਲਈ ਵਧੀਆ ਜਿਹੜੇ ਦਿਨ ਤਿਉਹਾਰ ਜਿਹੜੇ ਮਨਾਉਂਦੇ।
ਨਾਲ ਇੱਕ ਮੈਂ ਹੋਰ ਚੀਜ਼ ਕਹਿਣਾ ਚਾਹੁੰਦਾ ਜੀ,
ਐਮਐਲਏ ਸ਼ੈਰੀ ਕਲਸੀ।
ਮੈਂ ਇੱਕ ਹੋਰ ਚੀਜ਼ ਕਹਿਣਾ ਚਾਹੁੰਦਾ, ਇਤਿਹਾਸ 'ਚ ਪਹਿਲੀ ਵਾਰੀ ਬਟਾਲਾ ਨਹੀਂ, ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਸਾਡੇ ਮਾਨਯੋਗ ਐਮਐਲਏ ਸ਼ੈਰੀ ਕਲਸੀ ਜੀ, ਮਾਝੇ 'ਚ ਸਾਡੇ ਮਾਨਯੋਗ ਕਲਸੀ ਸਾਹਿਬ, ਜਿੰਨੀਆਂ ਰਾਮਲੀਲਾ ਇਸ ਬਟਾਲੇ 'ਚ ਲੱਗੀਆਂ, ਉਹਨਾਂ ਨੇ ਪਹਿਲੀ ਵਾਰ ਇਸ ਦੁਸਹਿਰੇ ਵਿੱਚ ਜਿਹਨੇ ਸਭ ਤੋਂ ਵਧੀਆ ਪ੍ਰਦਰਸ਼ਨ ਕੀਤਾ ਉਹਨੂੰ ਪਹਿਲਾ ਇਨਾਮ ਇਕੱਤੀ ਹਜ਼ਾਰ ਰੁਪਈਆ, ਦੂਸਰਾ ਇਨਾਮ ਇੱਕੀ ਹਜ਼ਾਰ, ਤੀਸਰਾ ਇਨਾਮ ਗਿਆਰਾਂ ਹਜ਼ਾਰ, ਚਾਰ ਇਨਾਮ ਇਕਵੰਜਾ ਸੌ ਦੇ, ਚਾਰ ਇਨਾਮ ਪੱਚੀ ਸੌ ਦੇ।
ਮਾਝੇ 'ਚ, ਮਾਝੇ 'ਚ
ਇਹ ਸਾਡੇ ਮਾਨਯੋਗ ਐਮਐਲਏ ਸਾਹਿਬ ਵੱਲੋਂ ਦਿੱਤੇ ਗਏ ਨੇ।
ਨਹੀਂ, ਉਹ ਮਾਝੇ 'ਚ ਨਹੀਂ, ਉਹ ਬਟਾਲੇ 'ਚ।
ਬਟਾਲੇ
ਰਾਵਣ ਮਾਝੇ 'ਚ, ਰਾਵਣ ਮਾਝੇ ਦੇ ਵਿੱਚ ਸਾਡੇ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਉਹ ਬਟਾਲੇ 'ਚ ਬਣਿਆ ਔਰ
ਰਾਵਣ ਮਾਝੇ ਅਸੀਂ ਇਹਨਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮਾਈਕ ਸਿੱਧਾ ਕਰੋ, ਮਾਈਕ ਸਿੱਧਾ ਕਰੋ, ਮਾਈਕ ਸਿੱਧਾ।
ਇਹ ਲੋਕਾਂ ਦਾ ਪਿਆਰ ਜਿਹੜਾ ਨਜ਼ਰ ਆ ਰਿਹਾ।
ਪਰ ਨੇਤਾ ਜੀ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਮਾਝੇ ਦੇ ਵਿੱਚ ਹਨਾ ਕਿ ਰਾਵਣ ਪਹਿਲੀ ਵਾਰੀ, ਤਾਂ ਮਾਝੇ ਵਾਲੇ ਅਗਾਂਹ ਹੀ ਵੇਖੇ ਆ ਹਰ ਵਾਰ, ਭਾਵੇਂ ਉਹ ਤਿਉਹਾਰ ਹੋਵੇ ਤੇ ਭਾਵੇਂ ਦੁਸਹਿਰਾ ਹੋਵੇ, ਕੋਈ ਵੀ।
ਹਾਂ, ਨਹੀਂ, ਆਪਾਂ ਵੀ ਚਾਲੀ ਫੁੱਟ ਤੋਂ ਸ਼ੁਰੂ ਕੀਤਾ ਇਹ ਕੰਮ, ਅੱਜ ਇੱਕ ਸੌ ਪੰਦਰਾਂ ਵੀਹ ਫੁੱਟ ਤੇ ਪਹੁੰਚ ਗਏ।
ਇੱਕ ਸੌ ਅਠਾਰਾਂ।
ਹਾਂ, ਹੁਣ ਅਗਲੀ ਵਾਰੀ ਜਿਹੜਾ ਉਹ ਹੋਰ ਹੁਣ ਸਫ਼ਰ ਵੱਧ ਤੈਅ ਕਰਾਂਗੇ, ਕਿਉਂਕਿ ਸਾਨੂੰ ਇਹ ਹੁੰਦਾ, ਦੇਖੋ ਇਹ ਐਸਾ ਤਿਉਹਾਰ ਹੈ, ਸਾਰੇ ਪਰਿਵਾਰ ਨੇ ਇਕੱਠੇ ਹੋਣਾ ਹੁੰਦਾ ਹੈ, ਬੱਚਿਆਂ ਨੂੰ ਬੜੀ ਰੀਝ ਹੁੰਦੀ ਆ। ਮੈਂ ਦੇਖ ਰਿਹਾ ਸੀ ਕੋਈ ਬਾਪ ਦੇ ਮੋਢਿਆਂ ਤੇ ਬੈਠਾ ਹੈ, ਕਿਸੇ ਮਾਂ ਨੇ, ਕਿਸੇ ਭੈਣ ਨੇ ਬੱਚਾ ਚੁੱਕਿਆ ਹੈ, ਸੋ ਬੜੀ ਆਸ ਦੇ ਨਾਲ ਆਉਂਦੇ ਆ। ਤੇ ਸਾਡੀ ਇਹੋ ਸਾਡੀ ਟੀਮ ਦੀ ਔਰ ਮੇਰੀ ਇਹੋ ਤਾਂਘ ਹੁੰਦੀ ਆ ਵੀ ਆਪਾਂ ਆਪਣੇ ਪਰਿਵਾਰਾਂ ਲਈ ਕੁਝ ਵਧੀਆ ਤੋਂ ਵਧੀਆ ਕਰੀਏ।
Sukhnam Singh, K R T News Network.